ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਬਾਅਦ ਸਮਰਾਲਾ ਦੇ ਪਿੰਡ ਟੱਪਰੀਆਂ ਵੱਲੋਂ ਸਰਬਸੰਮਤੀ ਨਾਲ ਸਰਪੰਚ ਅਤੇ ਪੰਚਾਇਤ ਮੈਂਬਰ ਚੁਣੇ ਗਏ ਦੱਸ ਦਈਏ ਮਾਛੀਵਾੜਾ ਸਾਹਿਬ ਬਲਾਕ ਦੇ ਪਿੰਡ ਟੱਪਰੀਆਂ ਦੇ ਫਜ਼ੀਂਕਾ ਨੇ ਪੰਚਾਇਤ ਚੋਣਾਂ ਦਾ ਐਲਾਨ ਹੁੰਦੇ ਹੀ ਪਿੰਡ ਵਿੱਚ ਇਕੱਠੇ ਹੋ ਸਰਪੰਚ ਸਮੇਤ ਪੰਜ ਪੰਚਾਇਤ ਮੈਂਬਰ ਸਰਬਸੰਮਤੀ ਨਾਲ ਚੁਣ ਲਏ ਸੰਗਰਾ ਤਹਿਸੀਲ ਅੰਸਾਰਿਆਂ ਨੇ ਮਿਲ ਕੇ ਜੋ ਪੰਚਾਇਤਾਂ ਬਣਨੀਆਂ ਨੇ ਉਹ ਪੰਚਾਇਤ ਦਾ ਸਰਬਸੰਮਤੀ ਦੇ ਨਾਲ ਪੂਰੇ ਨਗਰ ਨੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਸਾਰੀ ਪੰਚਾਇਤ ਆਪਾਂ ਸਰਬਸੰਮਤੀ ਨਾਲ ਬਣਾਉਣੀ ਹੈ ਉਹਦੇ ਵਿੱਚ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗਰਵਚਨ ਸਿੰਘ ਜੀ ਨੂੰ ਪਿੰਡ ਦੀ ਸਰਪੰਚੀ ਦੀ ਨਿਮੰਂਦਗੀ ਦਿੱਤੀ ਹੈ ਔਰ ਇਹਨਾਂ ਦੇ ਨਾਲ ਅਸੀਂ ਜੋ ਪੰਜ ਪੰਚ ਨੇ ਸਾਡੇ ਹਰ ਇੱਕ ਵਾਰਡ ਦਾ ਤਿੰਨ ਸਾਡੇ ਜੈਂਕਸ ਪੰਚ ਨੇ ਤੇ ਦੋ ਸਾਡੇ ਲੇਡੀਜ਼ ਪੰਚ ਨੇ ਉਹ ਅਸੀਂ ਨਿਯੁਕਤ ਕਰ ਲਏ ਨੇ ਸਾਰੇ ਅਰ ਸੋਸੀ ਆਪਣਾ ਜੋ 4 ਤਰੀਕ ਨੂੰ ਪ੍ਰੋਗਰਾਮ ਕਰਕੇ ਸਾਰਾ ਕੁਝ ਐਲਾਨਾਂਗੇ ਇਹ ਸਾਡਾ ਪਿੰਡ ਦਾ ਇੱਕ ਆਖਰੀ ਫੈਸਲਾ ਹੋ ਗਿਆ ਹੈ ਵੀ ਜਿਹੜੀ ਸਾਡੀ ਪੰਚਾਇਤ ਹੈ ਸਰਪੰਚ ਦੀ ਚੁਣ ਲਈ ਹੈ ਗੁਰਵਚਨ ਸਿੰਘ ਆ ਜੀ ਪਿੰਡ ਟੱਪਰੀਆਂ ਅੱਜ ਟੱਪਰੀਆਂ ਅੱਜ ਸੁਣਿਆ ਗਿਆ ਜੀ ਹਾਂ ਜੀ ਹਾਂ ਜੀ ਇਹ ਦੇਣਾ ਚਾਹੁੰਦੇ ਹੋ ਕਿ ਇਹ ਕਿਹੜੇ ਮੁੱਦੇ ਨੇ ਜਿਹੜੇ ਵਿਕਾਸ ਦੇ ਤੁਸੀਂ ਲੈ ਕੇ ਪਿੰਡੇ ਚਲੇ ਤੱਕ ਤੁਹਾਨੂੰ ਲੱਗਦਾ ਵੀ ਨਹੀਂ ਹੋਏ ਜਿਹੜਾ ਵੀ ਕੋਈ ਕੰਮ ਸਾਡੇ ਪਿੰਡ ਦਾ ਰੁਕਿਆ ਹੈ ਸਾਰੇ ਕੰਮ ਕਰਵਾਵਾਂਗੇ ਇਕ ਨਗਰ ਦਾ ਬਹੁਤ ਧੰਨਵਾਦ ਆ ਇਹਨਾਂ ਨੇ ਸਰਬਸੰਤੀ ਨੇ ਮੈਨੂੰ ਮੌਕਾ ਦਿੱਤਾ ਮੈਂ ਇਹਨਾਂ ਦੇ ਪੂਰਨਿਆਂ ਤੇ ਪੂਰਾ ਉਤਰਨ ਲਈ ਧੰਨਵਾਦ ਜੀ ਹਾਂਜੀ ਮੈਂ ਤੁਹਾਡੇ ਕਿਹੜੀ ਪਿੰਡ ਤੋਂ ਮੈਂ ਸਰਪੰਚ ਗੁਰਪ੍ਰੀਤ ਸਿੰਘ ਪਿੰਡ ਟੱਪਰੀਆਂ ਤਹਿਸੀਲ ਸਮਰਾਲਾ ਬਲਾਕ ਮਛਵਾੜਾ ਤੋਂ ਬੋਲ ਰਿਹਾ ਸਾਡੇ ਪਿੰਡ ਅੱਜ ਸਵੇਰੇ ਬਹੁਤ ਵਧੀਆ ਫੈਸਲਾ ਲਿਆ ਗਿਆ ਕਿ ਅਸੀਂ ਆਪਣੀ ਪੰਚਾਇਤ ਸਰਬਸੰਤੀ ਨਾਲ ਚੁਣ ਰਹੇ ਹਾਂ ਜਿਦੇ ਵਿੱਚ ਅਸੀਂ ਗੁਰਵਚਨ ਸਿੰਘ ਸਾਨਾ ਫਰਪਾਲ ਸਿੰਘ ਨੂੰ ਸਰਪੰਚ ਨਿਯੁਕਤ ਕੀਤਾ ਹੈ ਤੇ ਪੰਜ ਪੰਜ ਨਿਯੁਕਤ ਕੀਤੇ ਨੇ ਜਿਦੇ ਵਿੱਚ ਦੋ ਲੇਡੀ ਜੀ ਨੇ ਤੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅਸੀਂ ਇਹ ਆਪਣਾ ਸਾਰਿਆਂ ਨੇ ਸਰਵਸੰਮਤੀ ਨਾਲ ਮਤਾ ਪਾਸ ਕਰ ਦਿੱਤਾ ਗਿਆ। ਪਾਰਟੀ ਵਗੈਰਾ ਦੇ ਨਿਸ਼ਾਨ ਤੇ ਕਿਹੜੇ ਨਹੀਂ ਨਹੀਂ ਇਹ ਗੱਲ ਨਹੀਂ ਹੈਗੀ ਅਸੀਂ ਪਾਰਟੀ ਵਾਈਆਂ ਤੋਂ ਉੱਠ ਕੇ ਕਿਉਂਕਿ ਅਸੀਂ ਪਹਿਲਾਂ ਹੀ ਵੋਟਾਂ ਦੇ ਵਿੱਚ ਇੱਕ ਗਿਰ ਵੋਟਾਂ ਦਾ ਬਾਈਕਟ ਕਰਿਆ ਸੀਗਾ। ਪਾਰਟੀ ਵਾਈਜ਼ ਇਹਦੇ ਕੋਈ ਮਤਲਬ ਨਹੀਂ ਕਿਉਂਕਿ ਅਸੀਂ ਇੱਕ ਇਨਸਾਨ ਨੂੰ ਦੇਖ ਕੇ ਇਨਸਾਨਾਂ ਦੇ ਕੰਮ ਨੂੰ ਦੇਖ ਕੇ ਉਹਦੇ ਨਾਲ ਅਸੀਂ ਸਰਪੰਚ ਚੁਣਿਆ ਗਿਆ ਹੈ ਗਾਹਾਂ ਨੂੰ ਵੀ ਅਸੀਂ ਬਗੈਰ ਪਾਰਟੀ ਤੋਂ ਸਰਪੰਚ ਚੁਣਾਂਗੇ ਅੱਜ ਵੀ ਇਹ ਸਰਪੰਚ ਸਾਡੇ ਪਿੰਡ ਦਾ ਸਰਪੰਚ ਆ ਸਾਡੇ ਨਗਰ ਦਾ ਸਰਪੰਚ ਆ ਪਾਰਟੀ ਨਾਲ ਸਾਡਾ ਕਿਹ ਲਗਾ ਜਿੱਕਾ ਨਹੀਂਗਾ ਸਾਡੀਆਂ ਬਹੁਤ ਰਿਸ਼ਤੇਦਾਰੀਆਂ ਪਾਰਟੀਆਂ ਨਾਲ ਨੇ ਸਾਡੇ ਯਾਰਾ ਦੋਸਤਾਂ ਵੀ ਪਾਰਟੀਆਂ ਨਾਲ ਨੇ ਪਰ ਇਹ ਸਰਪੰਚ ਸਾਡਾ ਨਰੋਲ ਠੀਕ ਹੈ ਨਾ ਜੀ ਅਸੀਂ ਜੀ ਅੱਜ ਸਾਡੇ ਨਗਰ ਟੱਪਰੀਆਂ ਦੇ ਵਿੱਚ ਜੋ ਪੰਚਾਇਤ ਚੁਣਨੀ ਸੀ ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਅੱਜ ਵੱਡਾ ਇਕੱਠ ਕੀਤਾ ਸੀਗਾ ਸਵੇਰੇ ਔਰ ਉਹਦੇ ਵਿੱਚ ਅਸੀਂ ਸਾਡੀ ਨਗਰ ਦੀ ਜੋ ਪੰਚਾਇਤ ਆ ਚੁਣ ਲਈ ਐ ਸਾਡੇ ਅਸੀਂ ਸਰਪੰਚ ਸਾਹਿਬ ਸਰਦਾਰ ਗੁਰਵਚਨ ਸਿੰਘ ਜੀ ਨੂੰ ਚੁਣਿਆ ਇਹਨਾਂ ਦੇ ਨਾਲ ਅਸੀਂ ਪੰਜ ਪੰਚ ਚੁਣੇ ਨੇ ਜਿਹਦੇ ਵਿੱਚ ਦੋ ਲੇਡੀਜ਼ ਨੇ ਤੇ ਤਿੰਨ ਸਾਡੇ ਜੈਂਟਸ ਪੰਚ ਚੁਣੇ ਗਏ ਨੇ ਸੋ ਅਸੀਂ ਇੱਕ ਬਹੁਤ ਖੁਸ਼ੀ ਮਹਿਸੂਸ ਕਰਦੇ ਆ ਕਿਉਂਕਿ ਅਸੀਂ ਕੋਈ ਕਿਸੇ ਵੀ ਵੋਟਾਂ ਦਾ ਸਹਾਰਾ ਨਾ ਕਰਦੇ ਹੋਏ ਅਸੀਂ ਇੱਕ ਸਰਬਸੰਮਤੀ ਦੇ ਨਾਲ ਜਿਹੜਾ ਸਾਡਾ ਇਹ ਮਤਾ ਪਾਸ ਹੋਇਆ ਇਹਨੂੰ ਸਾਰਿਆਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਮਨਜ਼ੂਰ ਕੀਤਾ ਹੈ ਸਾਰੇ ਹੀ ਖੁਸ਼ ਨੇ ਅਸੀਂ ਅੱਗੇ ਵੀ ਸਨੇਹਾ ਦੇਣਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੀ ਸਰਬਸੰਮਤੀ ਨਾਲ ਪੰਚਾਇਤਾਂ ਬਣਨ ਪਿੰਡਾਂ ਦੇ ਵਿੱਚ ਜੋ ਵਿਕਾਸ ਹੋਵੇ ਜੋ ਰੌਲਾ ਗੋਲਾ ਹੁੰਦਾ ਉਹ ਨਾ ਹੋਵੇ ਇਹ ਸਭ ਤੋਂ ਵਧੀਆ ਇੱਕ ਸਾਡਾ ਉਪਰਾਲਾ ਸੀਗਾ ਉਹ ਅਸੀਂ ਅੱਜ ਕੀਤਾ ਜੀ ਹੌਣ ਤੱਕ ਕਿੰਨੀ ਵਾਰ ਹੈ ਜਿਹੜੀ ਸਰਵ ਸੰਮਤੀ ਨਾਲ ਅੱਗੇ ਇਲੈਕਸ਼ਨ ਹੁੰਦੇ ਨੇ ਤੁਹਾਡੇ ਪਿੰਡ ਦੇ ਸਾਡੇ ਪਿੰਡ ਜੀ ਹਾਲ ਤੱਕ ਸਿਰਫ ਦੋ ਵਾਰ ਹੀ ਇਲੈਕਸ਼ਨ ਹੋਏ ਨੇ ਤਿੰਨ ਵਾਰ ਇਲੈਕਸ਼ਨ ਹੋਏ ਨੇ ਇਸ ਤੋਂ ਪਹਿਲਾਂ ਵੀ ਸਾਡੀ ਸਰਵ ਸੰਮਤੀ ਨਾਲੇ ਪੰਚਾਇਤ ਬਣਦੀ ਰਹੀ ਹੈ ਔਰ ਹੁਣ ਅਸੀਂ ਸਾਰੇ ਪਿੰਡ ਨੇ ਤਹੀਹਾ ਲਿਆ ਸੀਗਾ ਵੀ ਇਹ ਜਿਹੜੇ ਆਪਾਂ ਜਿਹੜੀ ਵੋਟਾਂ ਵਾਲਾ ਸਿਸਟਮ ਹੈ ਇਹਨੂੰ ਛੱਡ ਕੇ ਇਕਜੁੱਟ ਹੋ ਕੇ ਇੱਕ ਝੰਡੇ ਥੱਲੇ ਆ ਕੇ ਆਪਣਾ ਜੋ ਪਿੰਡ ਦਾ ਵਿਕਾਸ ਉਹਨੂੰ ਕਰੀਏ ਸਰਵ ਸੰਮਤੀ ਦੇ ਨਾਲੇ ਆਪਾਂ ਪੰਚਾਇਤਾਂ ਬਣਾਈਏ